ਕੀ ਹਾਲ ਚਾਲ ਆ ਜੀ? ਖੜਾ ਜੀ ਇੱਧਰ ਮੈਸੀ ਪਚਾਨਵੇਂ ਸੌ ਤੇ ਬਾਈ ਨਾਲ ਕਰਾਉਣੇ ਆ ਗੱਲਬਾਤ। ਇਹ ਟਰੈਕਟਰ ਸੇਲ ਆ ਜੀ, ਬਾਈ ਕੋਲੇ ਹੋਰ ਵੀ ਚਾਰ ਟਰੈਕਟਰ ਹੈਗੇ ਆ ਜੀ, ਉਹਨਾਂ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ। ਇਹਦੀ ਡਿਮਾਂਡ ਦੱਸਦੇ ਕੀ ਬਾਈ ਕਿੱਧਰ ਗਿਆ, ਕੀ ਡਿਮਾਂਡ ਵੀਰੇ ਟਰੈਕਟਰ ਦੀ? ਚਾਰ ਲੱਖ ਬਾਨਵੇਂ ਹਜ਼ਾਰ ਰੁਪਈਆ। ਠੀਕ ਆ, ਸੋਲਾਂ ਮਾਡਲ ਆ ਨਾ ਵੀਰੇ? ਠੀਕ ਆ। ਤੇ ਕਾਪੀ ਵੀਰੇ ਚੈਪ ਵਾਲੀ ਇਹਦੀ? ਚੈਪ ਵਾਲੀ ਕਾਪੀ ਆ ਵੀਰੇ। ਤੇ ਬਾਕੀ ਬਾਈ ਕੋਲੇ ਹੋਰ ਵੀ ਟਰੈਕਟਰ ਹੈਗੇ ਜੀ ਚਾਰ, ਤੇ ਇਹਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰ ਟੱਪਾ ਦੇਖ ਸਕਦੇ ਹੋ ਤੇ ਮਿਊਜ਼ਿਕ ਸਿਸਟਮ ਵਗੈਰਾ ਲੱਗਿਆ, ਇੱਧਰ ਵੀ ਦੇਖ ਸਕਦੇ, ਨਿਗਾਹ ਮਾਰ ਸਕਦੇ ਇੱਕ ਵਾਰੀ। ਤੇ ਕੋਈ ਕੰਪਲੇਂਟ ਨਹੀਂ ਟਰੈਕਟਰ ਜੀ, ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਸੌ ਪੈਸੇ ਟਾਇਰ ਆ ਜੀ, ਤੇ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਏ ਟਰੈਕਟਰ ਦੇਖ ਸਕਦੇ ਹੋ। ਬਾਕੀ ਹੋਰ ਵੀ ਬਾਈ ਕੋਲੇ ਚਾਰ ਟਰੈਕਟਰ ਆ ਜੀ, ਤੁਹਾਨੂੰ ਦਿਖਾਉਣੇ ਆ, ਜੋ ਲੈ ਕੇ ਚੱਲਦੇ ਆ ਜੀ। ਤੇ ਇੱਧਰ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ ਆਈ, ਇਹ ਵੀ ਬਾਈ ਦਾ ਟਰੈਕਟਰ ਆ ਜੀ। ਤੇ ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਤੇ ਇੱਧਰੋਂ ਤੁਹਾਨੂੰ ਪਿੱਛੇ ਨਿਗਾਹ ਮਰਵਾ ਦਿੰਨੇ ਜੀ। ਤੇ ਕਿੰਨਾ ਮਾਡਲ ਆ? ਅੱਠ ਮਾਡਲ ਆ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਪੰਜਾਬ ਨੰਬਰ ਆ ਜੀ। ਤੇ ਐਂਡ ਤੇ ਤੁਹਾਨੂੰ ਨੰਬਰ ਵੀ ਬੋਲਾਂਗੇ, ਬਾਈ ਨਾਲ ਗੱਲਬਾਤ ਕਰ ਸਕਦੇ ਹੋ ਉਸ ਨੰਬਰ ਤੇ। ਤੇ ਬਾਕੀ ਇੱਧਰ ਖੜੇ ਸਵਰਾਜ ਅੱਠ ਸੌ ਪਚਵੰਜਾ ਐਫ ਈ, ਇਹ ਵੀ ਬਾਈ ਦਾ ਟਰੈਕਟਰ ਆ ਜੀ, ਦੇਖ ਸਕਦੇ, ਪੰਜਾਬ ਨੰਬਰ ਆ ਜੀ। ਦਿਖਾਉਣੇ ਆ ਕੰਡੀਸ਼ਨ ਇਹਦੀ ਵੀ ਤੁਹਾਨੂੰ। ਤੇ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ, ਚਾਰੇ ਪੰਜੇ ਟਰੈਕਟਰ ਬਾਈ ਕੋਲੇ ਪੂਰੇ ਸਾਫ਼ ਪਏ ਆ ਜੀ। ਬੇਝਿਜਕ ਹੋ ਕੇ ਬਾਈ ਨੂੰ ਕਾਲ ਕਰ ਸਕਦੇ ਹੋ ਤੁਸੀਂ, ਟਰੈਕਟਰ ਖਰੀਦ ਸਕਦੇ ਹੋ। ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਇਹ, ਦੇਖ ਸਕਦੇ ਹੋ ਤੁਸੀਂ। ਤੇ ਬਾਰਾਂ ਮਾਡਲ ਹੈ, ਚਾਰ ਲੱਖ ਅੜਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਇੱਧਰੋਂ ਵੀ ਨਿਗਾਹ ਮਰਵਾ ਦਿੰਦੇ ਜੀ, ਟਾਇਰ ਟੱਪਾ ਦੇਖ ਸਕਦੇ ਹੋ ਜੀ, ਟਾਇਰਾਂ ਦੀ ਕੰਡੀਸ਼ਨ। ਬਾਕੀ ਪਿੱਛੇ ਨਿਗਾਹ ਮਰਵਾ ਦਿੰਦੇ ਇੱਕ ਵਾਰੀ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਪਏ ਆ ਜੀ ਚਾਰੇ। ਤੇ ਬਾਕੀ ਇੱਧਰ ਖੜਾ ਜੀ ਗੁੱਡੀਅਰ ਦੇ ਟਾਇਰ ਆ ਜੀ ਅਗਲੇ ਤੇ ਪਿਛਲੇ, ਤੇ ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਇਹ ਵੀ ਟਰੈਕਟਰ। ਦੱਸਦੇ ਇਹਦੀ ਕੀ ਡਿਮਾਂਡ ਆ। ਤੇ ਟਾਇਰ ਟੱਪਾ ਐਨ ਓਕੇ ਪਿਆ ਜੀ। ਸਵਰਾਜ ਅੱਠ ਸੌ ਪਚਵੰਜਾ ਐਫ ਈ ਸਤਾਰਾਂ ਮਾਡਲ ਆ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਬਾਕੀ ਉੱਧਰ ਖੜਾ ਹੀ ਬਾਈ ਕੋਲੇ ਇੱਕ ਟਰੈਕਟਰ ਹੋਰ ਆ, ਸਵਰਾਜ ਅੱਠ ਸੌ ਪਚਵੰਜਾ ਐਫ ਈ, ਤੇ ਸਾਹਮਣੇ ਖੜਾ ਹੀ ਦਿਖ ਰਿਹਾ ਤੁਹਾਨੂੰ। ਤੇ ਦੱਸਦੇ ਇਹਦੀ ਕੀ ਡਿਮਾਂਡ ਆ ਟਰੈਕਟਰ ਦੀ, ਤੇ ਆਇਓ ਲੈ ਕੇ ਚੱਲਦੇ ਜੀ। ਇਹ ਅਠਾਰਾਂ ਮਾਡਲ ਆ ਜੀ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਟਾਇਰ ਨਵੇਂ ਆ ਜੀ ਅਗਲੇ ਤੇ ਪਿਛਲੇ। ਬਾਕੀ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਤੁਹਾਡੇ ਸਾਹਮਣੇ ਆ। ਬਹੁਤ ਸਾਫ ਹਾਲਤ ਦੇ ਵਿੱਚ ਪਏ ਟਰੈਕਟਰ ਬਾਈ ਕੋਲੇ, ਚਾਰੇ ਟਰੈਕਟਰ ਸਾਫ ਹਾਲਤ ਦੇ ਵਿੱਚ ਪਏ ਆ। ਤੇ ਬੇਝਿਜਕ ਹੋ ਕੇ ਬਾਈ ਨੂੰ ਕਾਲ ਕਰੋ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ, ਟਰੈਕਟਰ ਖਰੀਦ ਸਕਦੇ ਹੋ। ਬਹੁਤ ਸੋਹਣੀ ਹਾਲਤ ਦੇ ਵਿੱਚ ਪਏ, ਦੇਖ ਸਕਦੇ ਹੋ। ਗੇਅਰ ਗੂਰ ਐਨ ਓਕੇ ਪਏ ਜੀ ਕੰਮ, ਕੋਈ ਕੰਪਲੇਂਟ ਨਹੀਂ ਟਰੈਕਟਰ ਦੀ। ਚਿੱਪ ਵਾਲੀਆਂ ਕਾਪੀਆਂ ਜੀ। ਬੋਲੇ ਵੀਰੇ ਨੰਬਰ।
ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ।
ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ।
ਹਾਂਜੀ ਬਾਈ।
ਬਾਕੀ ਮੌਕੇ ਤੇ ਵੀਰੇ ਬਾਅਦ ਘਾਟ ਹੋ ਜੂਗੀ।
ਹੋ ਜੂਗੀ ਬਾਈ ਜੀ ਸਾਰੇ।
ਕਿਹੜਾ ਪਿੰਡ ਆ ਵੀਰੇ?
ਰੋਡੇ ਪਿੰਡ।
ਠੀਕ ਆ ਵੀਰੇ। ਤੇ ਬਾਕੀ ਬਾਈ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ, ਨੰਬਰ ਤੁਹਾਨੂੰ ਬੋਲਤਾ। ਤੇ ਧੰਨਵਾਦ।